ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ ਥੋੜ੍ਹੀ ਜਿਹੀ ਚਰਚਾ ਕਰਾਂਗੇ। ਸਿੱਖ ਧਰਮ ਨੂੰ ਪ੍ਰਗਟਾਉਣ ਵਾਲੇ ਸ਼੍ਰੀ ਗੁਰੂ ਨਾਨਕ ਦੇਵ ਜੀ ਵਿਸਾਖ ਸੁਦੀ ਤਿੰਨ ਸੰਨ ਚੌਦਾਂ ਸੌ ਉਣੱਤਰ ਨੂੰ ਅਵਤਾਰ ਧਾਰਨ ਕੀਤਾ ਸੀ। ਸਮੁੱਚੇ ਪ੍ਰਾਚੀਨ ਸਿੱਖ ਇਤਿਹਾਸ ਅਨੁਸਾਰ ਇਹ ਤਰੀਕ ਠੀਕ ਹੈ, ਪਰ ਆਪਣੀ ਸਹੂਲਤ ਲਈ ਸਿੱਖ ਗੁਰੂ ਜੀ ਦੇ ਜਨਮ ਦਾ ਪੁਰਬ ਕੱਤੇ ਦੀ ਪੂਰਨਮਾਸ਼ੀ ਨੂੰ ਹੀ ਮਨਾਉਂਦੇ ਹਨ। ਗੁਰੂ ਜੀ ਦੇ ਪਿਤਾ ਦਾ ਨਾਂ ਕਾਲੂ ਸੀ, ਜੋ ਕਿ ਪਿੰਡ ਤਲਵੰਡੀ, ਪੰਜਾਬ ਦਾ ਨਵਾਂ ਬਣਿਆ ਜ਼ਿਲ੍ਹਾ ਸ਼ੇਖੂਪੁਰ ਦੇ ਪਟਵਾਰੀ ਸਨ। ਗੁਰੂ ਜੀ ਦੀ ਮਾਤਾ ਦਾ ਨਾਉਂ ਤ੍ਰਿਪਤਾ ਸੀ, ਜੋ ਕਿ ਆਪਣੇ ਸਪੁੱਤਰ ਪ੍ਰਤੀ ਵਧੇਰੇ ਸਨੇਹ ਰੱਖਣ ਕਰਕੇ ਸਿੱਖ ਇਤਿਹਾਸ ਵਿੱਚ ਵਿਸ਼ੇਸ਼ ਪ੍ਰਸਿੱਧੀ ਰੱਖਦੇ ਹਨ। ਸਿੱਖ ਜਨਮ ਸਾਖੀਆਂ ਦੇ ਲੇਖਕਾਂ ਨੇ ਗੁਰੂ ਜੀ ਦੇ ਜਨਮ ਦਾ ਬਿਰਤਾਂਤ ਵਿਸਤਾਰ ਪੂਰਵਕ ਲਿਖਿਆ ਹੈ। ਗੁਰੂ ਜੀ ਦੇ ਜਨਮ ਸਮੇਂ ਦੌਲਤਾ ਨਾਉਂ ਦਾ ਦਾਈ ਦੌਲਤਾ ਨਾਂ ਦੀ ਦਾਈ ਨੂੰ ਬੁਲਾਇਆ ਗਿਆ ਸੀ। ਦੂਜੇ ਦਿਨ ਹਰਦਿਆਲ ਜੋਤਸ਼ੀ ਜਨਮ ਪੱਤਰੀ ਤਿਆਰ ਕਰਨ ਲਈ ਆ ਪੁੱਜੇ ਸੀ। ਉਸ ਨੇ ਦਾਈ ਕੋਲ ਪਤਾ ਕੀਤਾ ਕਿ ਬੱਚੇ ਦੇ ਜਨਮ ਵੇਲੇ ਦੀ ਆਵਾਜ਼ ਦੇ ਕਿਸ ਤਰ੍ਹਾਂ ਦੇ ਲੱਛਣ ਸਨ। ਦਾਈ ਨੇ ਦੱਸਿਆ ਕਿ ਉਹ ਆਵਾਜ਼ ਸਭਾ ਵਿੱਚ ਪ੍ਰਵੇਸ਼ ਕਰਨ ਲੱਗੇ ਕਿਸੇ ਸਿਆਣੇ ਵਿਅਕਤੀ ਦੇ ਹਾਸੇ ਵਰਗੀ ਸੀ ਅਤੇ ਬੱਚੇ ਦੇ ਸੁਭਾਅ ਨੂੰ ਸਮਝ ਲੈਣ ਦੀ ਸਮਰੱਥਾ ਮੇਰੇ ਕੋਲ ਨਹੀਂ। ਜੋਤਸ਼ੀ ਨੇ ਬਾਲਕ ਨੂੰ ਦੇਖਣ ਦੀ ਰੀਝ ਪ੍ਰਗਟ ਕੀਤੀ। ਠੰਢ ਹੋਣ ਕਰਕੇ ਮਾਤਾ ਜੀ ਨੇ ਇਸ ਗੱਲ ਮੰਨਣੋਂ ਇਨਕਾਰ ਕਰ ਦਿੱਤਾ। ਜਦੋਂ ਉਸ ਨੇ ਆਪਣੀ ਗੱਲ 'ਤੇ ਵਧੇਰੇ ਜ਼ੋਰ ਦਿੱਤਾ ਤਾਂ ਬਾਲਕ ਨੂੰ ਪੋਤੜਿਆਂ ਵਿੱਚ ਲਪੇਟ ਕੇ ਉਸ ਕੋਲ ਲਿਆਂਦਾ ਗਿਆ। ਆਖਿਆ ਜਾਂਦਾ ਹੈ ਕਿ ਜਦੋਂ ਜੋਤਸ਼ੀ ਨੇ ਬਾਲਕ ਵੱਲ ਵੇਖਿਆ ਤਾਂ ਉਸ ਨੇ ਦੋਵਾਂ ਹੱਥ ਜੋੜ ਕੇ ਨਮਸਕਾਰ ਕੀਤਾ ਅਤੇ ਕਿਹਾ ਕਿ ਇਸ ਬਾਲਕ ਦੇ ਸਿਰ 'ਤੇ ਛਤਰ ਝੂਲਣਗੇ। ਪੂਰਬੀ ਸੰਸਾਰ ਵਿੱਚ ਇਸ ਦਾ ਭਾਵ ਕਿਸੇ ਪੈਗੰਬਰ ਜਾਂ ਪਾਤਸ਼ਾਹੀ ਤੇਜ ਪ੍ਰਤਾਪ ਵਾਲੇ ਪੁਰਸ਼ ਦੇ ਪ੍ਰਗਟ ਤੋਂ ਲਿਆ ਜਾਂਦਾ ਹੈ। ਨਾਲ ਹੀ ਉਸ ਨੇ ਇਸ ਗੱਲ ਦਾ ਅਫ਼ਸੋਸ ਪ੍ਰਗਟ ਕਰਦਿਆਂ ਆਖਿਆ, ਇਹ ਬਾਲਕ ਸੰਸਾਰ ਵਿੱਚ ਜਦੋਂ ਨਾਨਕ ਬਣ ਕੇ ਸਰਬ ਉੱਚ ਮਹਾਨਤਾ ਤੇ ਵਡਿਆਈ ਨੂੰ ਪ੍ਰਾਪਤ ਕਰੇਗਾ, ਮੈਂ ਉਦੋਂ ਤੱਕ ਜਿਉਂਦਾ ਨਹੀਂ ਰਹਾਂਗਾ। ਨਾ ਕੇਵਲ ਹਿੰਦੂ ਹੀ ਇਸ ਬਾਲਕ ਨੂੰ ਨਾਨਕ ਨੂੰ ਅਵਤਾਰ ਕਰਕੇ ਮੰਨਣਗੇ, ਸਗੋਂ ਮੁਸਲਮਾਨ ਵੀ ਇਸ ਨੂੰ ਹਿੰਦੂ ਵਾਂਗ ਹੀ ਇਕਸਾਰ ਪੂਜਣਗੇ। ਧਰਤੀ ਤੇ ਆਕਾਸ਼ ਦੋਵੇਂ ਵਿਚਕਾਰ ਇੱਕ ਇਸ ਬਾਲਕ ਦੇ ਨਾਂ ਦਾ ਡੰਕਾ ਵੱਜੇਗਾ। ਜਗਤ ਦੀਆਂ ਨਿਰਜਿੰਦ ਵਸਤੂਆਂ ਵੀ ਗੁਰੂ ਨਾਨਕ, ਗੁਰੂ ਨਾਨਕ ਪੁਕਾਰਨਗੀਆਂ। ਜੜ੍ਹ ਪਦਾਰਥ 'ਤੇ ਵੀ ਇਹਨਾਂ ਦਾ ਰਾਜ ਰਹੇਗਾ। ਅਨੰਤ ਡੂੰਘੇਰੇ ਸਾਗਰਾਂ ਵਿੱਚੋਂ ਬਿਨਾਂ ਕਿਸੇ ਰੋਕ ਤੇ ਖ਼ਤਰੇ ਤੋਂ ਲੰਘ ਜਾਇਆ ਕਰਨਗੇ। ਕੇਵਲ ਇੱਕੋ ਵਾਹਿਗੁਰੂ ਨੂੰ ਮੰਨਣਗੇ ਤੇ ਉਸ ਨੂੰ ਪੂਜਣਗੇ। ਹੋਰ ਜੀਵ ਨੂੰ ਇਹ ਜੀਵ ਕਰਕੇ ਹੀ ਮੰਨਣਗੇ। ਭਾਵ ਇਹ ਕਿ ਇਹ ਇੱਕ ਵਾਹਿਗੁਰੂ ਦਾ ਧਿਆਨ ਧਰਨਗੇ ਅਤੇ ਹੋਰ ਦੇਵੀ ਦੇਵਤਿਆਂ ਜਾਂ ਬੁੱਤਾਂ ਦੀ ਪੂਜਾ ਨਹੀਂ ਕਰਨਗੇ। ਬਾਲ ਲੀਲਾ, ਉਹਨਾਂ ਦੀ ਬਾਲ ਬਚਪਨ ਕਿਵੇਂ ਸੀ? ਆਖਿਆ ਜਾਂਦਾ ਹੈ ਕਿ ਜਦੋਂ ਗੁਰੂ ਨਾਨਕ ਦੇਵ ਜੀ ਦੇ ਪੰਜ ਅਜੇ ਪੰਜ ਸਾਲ ਦੇ ਨਿਆਣੇ ਹੀ ਸਨ, ਉਹ ਉਚੇਰੀ ਭਾਵਨਾ ਵਾਲੀਆਂ ਗੱਲਾਂ ਕਰਿਆ ਕਰਦੇ ਸਨ ਅਤੇ ਉਹਨਾਂ ਨੂੰ ਭਲੀ-ਭਾਂਤ ਸਮਝਦੇ ਸਨ। ਲੋਕਾਂ ਨੂੰ ਇਹਨਾਂ ਉੱਤੇ ਪੂਰੀ ਸ਼ਰਧਾ ਸੀ। ਹਿੰਦੂ ਤੇ ਮੁਸਲਮਾਨ ਆਪੋ-ਆਪਣੇ ਸੁਭਾਵਿਕ ਢੰਗਾਂ ਨਾਲ ਇਹਨਾਂ ਦੀ ਪ੍ਰਸ਼ੰਸਾ ਕਰਦੇ ਸੀ। ਨਨਕਾਣਾ ਸਾਹਿਬ ਜੀ ਦਾ ਹਰ ਇੱਕ ਸਥਾਨ, ਜੋ ਕਿਸੇ ਤਰ੍ਹਾਂ ਵੀ ਗੁਰੂ ਨਾਨਕ ਦੇਵ ਜੀ ਦੀ ਯਾਦ ਨਾਲ ਸੰਬੰਧ ਰੱਖਦਾ ਸੀ, ਪਵਿੱਤਰ ਮੰਨਿਆ ਜਾਂਦਾ ਸੀ। ਗੁਰੂ ਜੀ ਜਿਸ ਥਾਂ ਆਪਣੇ ਬਚਨ ਦੇ ਬਚਪਨ ਦੇ ਹਾਣੀਆਂ ਨਾਲ ਖੇਡਿਆ ਕਰਦੇ ਸੀ, ਬਾਅਦ ਵਿੱਚ ਜਿੱਥੇ ਗੁਰੂ ਜੀ ਵਾਹਿਗੁਰੂ ਦਾ ਸਿਮਰਨ ਵਿੱਚ ਮਗਨ ਹੁੰਦੇ ਸੀ, ਉਹਨਾਂ ਨੇ ਕਈ ਰਾਤਾਂ ਬਿਤਾਈਆਂ ਸੀ। ਰਾਏ ਬੁਲਾਰ ਨੇ, ਜੋ ਕਿ ਪਿੰਡ ਦਾ ਹਾਕਮ ਸੀ, ਇੱਕ ਛੋਟਾ ਜਿਹਾ ਤਲਾਉ ਬਣਵਾਇਆ ਸੀ। ਗੁਰੂ ਜੀ ਦੀ ਬਚਪਨ ਦੀ ਪਿਆਰੀ ਯਾਦ ਵਿੱਚ ਉਸ ਨੇ ਇਹ ਤਲਾਉ ਉਦੋਂ ਤਿਆਰ ਕਰਵਾਇਆ, ਜਦੋਂ ਗੁਰੂ ਜੀ ਦੀ ਮਹਿਮਾ ਦੂਰ-ਦੂਰ ਤੱਕ ਫੈਲ ਚੁੱਕੀ ਸੀ। ਬਾਅਦ ਵਿੱਚ ਲਾਹੌਰ ਦੇ ਹਾਕਮ ਜ਼ਕਰੀਆ ਖਾਨ ਦੇ ਦੀਵਾਨ ਕੌੜ ਮੱਲ ਨੇ ਇਹ ਤਲਾਉ ਨੂੰ ਵਡੇਰੇ ਕਰਵਾ ਦਿੱਤਾ ਸੀ। ਦੀਵਾਨ ਕੌੜ ਮੱਲ ਗੁਰੂ ਨਾਨਕ ਦੇਵ ਜੀ ਦੇ ਸੱਚੇ ਦਿਲੋਂ ਸ਼ਲਾਘਾ ਕਰਨ ਵਾਲਾ ਸੀ ਅਤੇ ਸਿੱਖਾਂ ਦੀ ਹਾਲਤ ਨੂੰ ਸੁਧਾਰਨ ਲਈ ਆਪਣਾ ਰਾਜਸੀ ਤੇ ਆਰਥਿਕ ਟਿੱਲਾ ਲਾਉਂਦਾ ਸੀ। ਇਸ ਜਗ੍ਹਾ ਨੂੰ ਹੁਣ ਬਾਲ ਕਿਆਰਾ ਜਾਂ ਕਿਆਰਾ, ਬੱਚਿਆਂ ਦੀ ਖੇਡਣ ਦੀ ਥਾਂ ਕਹਿੰਦੇ ਹਨ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਏ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅੱਗੇ ਆਪਾਂ ਪੜ੍ਹਨ ਪੜ੍ਹਾਉਣ, ਉਹਨਾਂ ਦੀ ਪੜ੍ਹਾਈ ਬਾਰੇ ਗੱਲ ਕਰਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।